ਲਓ ਵੀ, ਲੈ ਵੀ ਅੱਗੇ ਆ ਗਏ ਡਪਲਪ ਵਾਲੇ, ਤੇ ਇਹ ਹੈਗੀ 10 ਬਾਈ 10 185।
ਫੋਲੋ ਕੀਤਾ ਹੈ ਮਨਦੀਪ ਸਿੰਘ ਜੀ।
ਲਓ ਵੀ,
ਮਨਦੀਪ ਸਿੰਘ ਜੀ, ਜਿੱਥੇ ਵੀ ਆਵਾਜ਼ ਨੂੰ ਸੁਣਦੇ ਆ, ਤੁਸੀਂ ਆਪਣਾ ਪ੍ਰਾਈਜ਼ ਲੈ ਕੇ ਜਾ ਸਕਦੇ ਹੋ। ਤੁਸੀਂ ਇਨਾਮ ਜਿੱਤ ਗਏ ਹੋ।
ਲਓ ਵੀ, ਹੁਣ ਤੁਹਾਨੂੰ ਦਿਖਾਉਣੇ ਆਪਾਂ ਜੀਰੀ ਵਾਲੀ ਮਸ਼ੀਨ, ਜਿਵੇਂ ਗਿੱਲੇ ਗੁੱਲੇ 'ਚ ਨਾ, ਤਾਂ ਹੀ ਇਹਨਾਂ ਨੂੰ ਆਹ ਦੂਏ ਦਿੱਤੇ ਹੋਏ ਨੇ ਇਹਨਾਂ ਨੇ। ਇਹਨੂੰ ਕੀ ਕਹਿੰਦੇ ਟਾਇਰਾਂ ਨੂੰ? ਟਰੈਕ। ਟਰੈਕ। ਲਓ ਵੀ,
ਇਹ ਵਧੀਆ।
ਲਓ ਵੀ, ਦੇਸੀ ਫਰਿੱਜ।
ਦੇਖੋ ਵੀਰੇ, ਅਗਲੇ ਦੀ ਡਿਮਾਂਡ ਦੀ ਹਨਾ, ਡਿਮਾਂਡ ਦੀ।
ਇਹ ਬਹੁਤ ਵਧੀਆ ਚੀਜ਼।
ਉਹ ਵੀ ਆਪਾਂ ਪਹੁੰਚੇ ਹੋਏ ਆ ਸਾਹਨੇਵਾਲ ਐਗਜੀਬਿਸ਼ਨ ਦੇ ਉੱਤੇ, ਤੇ ਤੁਹਾਨੂੰ ਦਿਖਾਉਣੇ ਆ ਇੱਥੇ ਖੇਤੀਬਾੜੀ ਦੇ ਸਾਰੇ ਐਪਲੀਮੈਂਟ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇ ਤੁਸੀਂ ਪਹਿਲੀ ਵੀਡੀਓ ਨਹੀਂ ਦੇਖੀ ਜਾ ਕੇ ਐਗਜੀਬਿਸ਼ਨ ਦੀ, ਉਹ ਜਾ ਕੇ ਦੇਖ ਸਕਦੇ ਹੋ। ਤੇ ਆਹ ਵੀਡੀਓ ਨੂੰ ਆਪਾਂ ਇੱਥੋਂ ਹੀ ਸਟਾਰਟ ਕਰਦੇ ਹਾਂ। ਸਾਹਮਣੇ ਆ ਗਈ ਨਿਊ ਗੁਰਦੀਪ। ਲਓ ਵੀ, ਸਾਹਮਣੇ ਆ ਗਏ ਨਿਊ ਗੁਰਦੀਪ ਵਾਲੇ, BK ਦੇ ਟਾਇਰ ਨੇ ਇਹਨੂੰ 14 4 30 ਦੇ, ਤੇ G6 ਹੈ ਇਹ, R20 PTO। ਤੇ ਲਓ ਵੀ ਗੁਰਦੀਪ। ਤੇ ਅੱਗੇ ਚੱਲਦੇ ਹਾਂ, ਤੇ ਆਹ ਆ ਗਿਆ ਅੱਗੇ ਸਪਰੇਅ ਵਾਲਾ। ਲਓ ਵੀ, ਤੇ ਸਪਰੇਅ ਵਾਲਾ ਨਾਲ ਦੂਜੀ ਟਰਾਲੀ ਵੀ ਆ ਗਈ। ਤੇ ਅੱਗੇ ਆ ਗਏ ਜੰਡੂ ਵਾਲੇ, ਤੇ ਆਹ ਸਾਰੇ ਐਪਲੀਮੈਂਟ ਇਹਨਾਂ ਦੇ। ਲਓ ਵੀ, ਇਹ ਸਾਰੇ ਖੇਤੀਬਾੜੀ ਦੇ ਐਪਲੀਮੈਂਟ ਆ ਗਏ, ਆਲੂ ਪੱਟਣ ਵਾਲੀ ਆ ਗਈ ਹਨਾ। ਲਓ ਵੀ, ਤੇ ਆਹ ਦੇਖੋ, ਤੇ ਆਹ ਆ ਗਈ। ਲਓ ਵੀ, ਆਹ ਆ ਗਏ ਮਿੰਨੀ ਰੂਟਾਵੀਟਰ ਹਨਾ, ਜਿਹਨੇ ਥੋੜ੍ਹੀ ਜਗ੍ਹਾ ਵਾਸਤੇ ਲੈਣੇ ਆ, ਤਾਂ ਬੈਸਟ ਚੀਜ਼ ਹੈ ਇਹ ਇਹਨਾਂ ਵਾਸਤੇ। ਲਓ ਵੀ, ਆਹ ਦੇਖੋ ਹਨਾ, ਇਹ ਕਣਕ ਵਾਲਾ ਬਾਈ ਇਹ। ਲਓ ਵੀ, ਆਹ ਕਣਕ ਵਾਲਾ ਆ ਗਿਆ। ਇਹਦਾ ਕੀ ਪ੍ਰਾਈਸ ਆ ਬਾਈ? ਕਿਆ ਡੀਜ਼ਲ ਤੇ ਕਿ ਪੈਟਰੋਲ ਤੇ? ਪੈਟਰੋਲ ਤੇ। ਲਓ ਵੀ, ਤੇ ਆਹ ਦੇਖੋ ਅੱਗੇ ਨਾ,
ਉਹ
ਹੈਂ?
ਆ ਚੀਜ਼ ਉਹ ਆਹ ਦੇਖ, ਉਹ ਕਣਕ ਕੁਣਕ ਵੱਢਣ ਦੀ।
ਹਾਂ, ਇਹ ਗੱਦੀ ਵਾਲਾ ਆ ਗਿਆ, ਬੈਟਰੀ ਵੀ ਆ ਗਈ ਤੇ ਹੈ। ਲਓ ਵੀ, ਤੇ ਬਾਕੀ ਇੱਧਰ ਆ ਗਈ ਦਸ਼ਮੇਸ਼ ਵਾਲੇ। ਲਓ ਵੀ, ਆਹ ਆ ਗਈ ਦਸ਼ਮੇਸ਼ ਵਾਲੇ। ਇਹ ਆ ਗਈ ਕੈਬਨ ਬੰਦ ਦਸ਼ਮੇਸ਼। ਲਓ ਵੀ, ਤੇ ਅੱਗੇ ਆ ਗਏ ਲੈਂਡ ਫੋਰਸ ਵਾਲੇ। ਤੇ ਇਹ ਸਾਰੇ ਐਪਲੀਮੈਂਟ ਨੇ ਜੀ। ਲਓ ਵੀ ਦੇਖੋ, ਆ ਗਏ ਲੈਂਡ ਫੋਰਸ ਦੇ ਰੂਟਾਵੀਟਰ। ਲਓ ਵੀ, ਤੇ ਆ ਗਏ ਇੱਧਰ। ਤੇ ਇਹ ਸਾਰੇ ਐਪਲੀਮੈਂਟ ਲੈਂਡ ਫੋਰਸ ਵਾਲੇ ਆ ਗਏ। ਕਿੰਨੇ ਫੁੱਟ ਆ ਬਾਈ ਇਹ? 10 ਫੁੱਟ, 9 ਫੁੱਟ, 9 ਫੁੱਟ। ਤੇ ਅੱਗੇ ਚੱਲਦੇ ਹਾਂ। ਅੱਗੇ ਭਾਈ ਆ ਗਈ ਸਿਮਰਨ ਕੰਪੈਨ ਨਾਭੇ ਵਾਲਿਆਂ ਦੀ। ਲਓ ਵੀ,
Innovation,
ਆ ਗਈ ਸਿਮਰਨ ਕੰਪੈਨ 676।
passion is what pushes us to reach an innovative and sustainable growth made of good people and true values.
ਲਓ ਵੀ,
For us, to grow means to share, sharing opinions, sharing know-how, sharing the idea of a great team in which everyone pulls in the same direction.
ਲਓ ਵੀ, ਆ ਗਈ Simran. ਤੇ ਉਸ ਤੋਂ ਅੱਗੇ ਆ ਗਈ cabin ਬੰਦ JMV।
Because people are our heritage.
ਤਾਂ ਇਹਨਾਂ ਦੀ ਆ ਗਈ ਕੈਬਨ ਬੰਦ।
Different cultures and backgrounds, different know-hows and paths.
ਲਓ ਵੀ, ਤੇ ਆ ਇੱਧਰ ਤੂੜੀ ਵਾਲੀ ਤੇ ਨਾਲ ਹੀ ਇੱਧਰ।
More than 8,400 EPT employees are all united for one goal: to spread our expertise and quality all around the world.
ਲਓ ਵੀ, super seeder.
Thanks to our passion and hard work, BKT has become a leader in the agriculture, industrial, and OTR markets.
ਤੇ ਆਹ ਆ ਗਈ cabin ਬੰਦ। ਤੇ ਤੁਹਾਨੂੰ ਸਾਈਡ profile ਵੀ ਦਿਖਾ ਦਿੰਦੇ ਆਪਾਂ।
Our role is to deliver excellence to our customers in every corner of the globe.
ਲਓ ਜੀ,
We do that tire after tire, giving life to the infinite universe behind BKT.
ਤੇ ਅੱਗੇ ਆ ਗਏ BKT ਦੇ tyre, ਤੇ ਦਿਖਾਉਂਦੇ ਆ ਤੁਹਾਨੂੰ ਵੱਡਾ tyre.
Thanks to our commitment to innovation and research, we have run initiatives and projects that have marked the company's growth and expanded our mission from India to the rest of the world.
ਲਓ ਜੀ, ਤੇ ਇਹ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹਦੇ ਵਿੱਚ ਪਊਗਾ ਇਹ।
We can count on a strong distribution network with partners in more than 160 countries, 3 sales offices in the US, Canada, and Italy, and 6 production sites equipped with the latest technologies and automation in the market.
ਤੇ ਆਹ ਆ ਗਏ ਦੂਏ ਚੈਨ ਵਾਲੀ ਦੇ rubber ਹੈ ਨਾ। ਤੇ ਬਾਕੀ ਆਹ ਦੇਖੋ, ਲਓ ਵੀ ਆਹ ਆ ਗਏ ਟਰੈਕਟਰ ਦੇ ਲਾ ਟਾਇਰ ਕਹਿ ਸਕਦੇ ਆਪਾਂ ਇਹਨਾਂ ਨੂੰ ਹੁਣ। ਐਵੇਂ ਦੀ ਸਾਰੀ ਗੁੱਡੀ ਰਹਿ ਜੂਗੀ, ਜਿਵੇਂ ਆਹ ਰਹਿ ਗਈ ਇੱਕ, ਆਹ ਰਹਿ ਗਈ।
Our research and development center is headed by a high-ended team of engineers and experts who are real game changers.
ਲਓ ਵੀ, ਤੇ ਆਹ ਆ ਗਏ ਵੱਡੇ 14 9 28 ਦੇ, ਆਹ ਹੈਗੇ ਨੇ 9 ਦੇ,
Thanks to their commitment and high-level skills, we can count on the in-house production of carbon black and on other innovative solutions from the raw materials to the finished product.
ਆਹ ਆ ਗਏ 14 9 28। ਲਓ ਵੀ,
This has allowed us to produce more than 3,200 products that pass through more than 500 high-performance quality tests before they enter the market.
ਬਾਕੀ ਆਹ ਆ ਗਏ ਇੱਧਰ 18 4 30 ਦੇ ਹੈ ਨਾ।
But that is still not enough for us. Our will to innovate involves the present, but also the future.
ਤੇ ਆਹ ਆ ਗਿਆ 16 9 28 ਦੇ।
That's why we focus on the next generation speaking their own language.
ਲਓ ਵੀ 14 9 28 ਦੇ ਹੈ ਨਾ। ਤੇ ਸਾਰੇ tyre. ਲਓ ਵੀ,
Sponsorships, events, and digital content are our way of interpreting global change and building a solid community.
ਬਾਕੀ ਆਹ ਆ ਗਈ ਇੱਧਰ mini machine,
But we also focus on our planet because we know sustainability is the key for healthy growth.
mini machine. ਲਓ ਵੀ,
The BKT is a value that is built into the BKT business model.
ਇਹਦਾ ਅਮਾਊਂਟ ਦੱਸਿਆ ਹੋਇਆ ਇਹਨਾਂ ਨੇ 1890। ਲਓ ਵੀ, Punjab Haryana 'ਚ ਕਹਿੰਦੇ ਡਿਲੀਵਰੀ free ਆ, discount 125, total 1765।
Our first windmill was set up in 2004, and now 50% of the production plant's electricity needs in North India have been met by green energy generated from our own wind power.
ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਲਓ ਵੀ, ਤੇ ਲਓ ਵੀ,
BKT's commitment to green energy included the first megawatt full
ਤੇ ਅੱਗੇ ਆ ਗਈ, ਇਹਨੂੰ ਕਟਰ ਦੂਆ ਲੱਗਿਆ ਹੋਇਆ ਹੈਗੀ ਤਾਂ ਮੈਨੂੰ ਲੱਗਦਾ ਸੇਮ ਹੀ ਹੈ ਇਹ। ਹਾਂ, ਤੇ ਲਓ ਵੀ,
technology, research, work, sustainability, innovation, people.
ਤੇ ਬਾਕੀ ਐਵੇਂ ਦੇ ਸਾਰੇ ਐਪਲੀਮੈਂਟ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਣਗੇ।
These are the pillars we count on to build our future. We grow responsibly.
ਲਓ ਵੀ, ਆ ਚੈਨ ਵਾਲੀ ਆ ਗਈ, ਰਬੜ ਵਾਲੀ।
We grow strong. We grow together.
ਲਓ ਵੀ, ਲਓ ਵੀ, ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ ਜੀਰੀ ਵਾਲੀ ਮਸ਼ੀਨ, ਜਿਵੇਂ ਗਿੱਲੇ ਗੁੱਲੇ 'ਚ ਨਾ, ਤਾਂ ਹੀ ਇਹਨਾਂ ਨੂੰ ਆਹ ਦੂਏ ਦਿੱਤੇ ਹੋਏ ਨੇ ਇਹਨਾਂ ਨੇ। ਇਹਨੂੰ ਕੀ ਕਹਿੰਦੇ ਟਾਇਰਾਂ ਨੂੰ? ਟਰੈਕ। ਟਰੈਕ। ਲਓ ਵੀ, ਤੇ ਐਵੇਂ ਦੀ ਕੁਛ ਇਹਦੀ ਲੁੱਕ ਆ ਟਰੈਕ ਵਾਲੀ। ਲਓ ਵੀ, ਤੇ ਬਾਕੀ ਅੱਗੇ ਦਿਖਾਉਂਦੇ ਆ ਹੋਰ ਲੇਜ਼ਰ ਦਿਖਾਉਂਦੇ ਆ ਤੁਹਾਨੂੰ। ਲਓ ਵੀ, ਆਹ ਰੂਟਾਵੀਟਰ ਤੇ ਆ ਗਿਆ ਲੇਜ਼ਰ ਤੇ ਆਹ ਆ ਗਈ ਤੂੜੀ ਵਾਲੀ। ਤੇ ਕੁਝ ਇਸ ਤਰ੍ਹਾਂ ਦਾ ਸਾਰਾ ਜਿਹੜਾ ਐਗਜੀਬਿਸ਼ਨ ਆ। ਤੇ ਆ ਗਏ ਟਾਇਰ। ਲਓ ਵੀ, ਤੇ ਆ ਵੀ VK tyre ਆ। ਲਓ ਵੀ, ਆ ਵੀ VK ਵਾਲੇ ਆ ਗਏ ਇੱਧਰ ਤੇ JK ਵਾਲੇ ਵੀ ਹੈਗੇ ਨੇ ਉੱਧਰ। ਬਾਕੀ ਆ ਗਏ ਇੱਧਰ ਸਰਦਾਰ ਵਾਲੇ। ਲਓ ਜੀ, ਤੇ ਆ ਗਏ ਇੱਧਰ ਸਾਰੀ ਪ੍ਰੈਸ਼ਰ ਆ ਇਹ, ਦੇਖੋ ਵੀ ਸਾਰੀ ਸਾਰੀ ਪ੍ਰੈਸ਼ਰ ਆ ਟੋਟਲੀ। ਲਓ ਵੀ, ਟੋਟਲੀ ਪ੍ਰੈਸ਼ਰ ਆ ਇਹ। ਆ ਗੁਰਦੀਪ ਕੰਬਾਈਨ। ਲਓ ਵੀ, ਤੇ ਅੱਗੇ ਆ ਗਈ ਮਸ਼ੀਨ, ਕੈਬਨ ਬੰਦ। ਇਹ ਹੈਗੀ ਆ ਦੂਈ ਗੁਰਦੀਪ, ਕੈਬਨ ਬੰਦ ਨਹੀਂ ਹੈਗੀ। ਲਓ ਵੀ, ਆ ਕਟਰ ਤੇ ਆ ਗਈ ਦੂਈ। ਤੇ ਇੱਧਰ ਵੀ ਹੈਗਾ ਕਾਫੀ ਇਹ, ਤੇ ਇੱਧਰੋਂ ਦਿਖਾਉਂਦੇ ਆ ਤੁਹਾਨੂੰ। ਲਓ ਵੀ, ਤੇ ਇਹਦਾ ਪ੍ਰਾਈਜ਼ 126, ਮੇਲਾ ਆਫਰ 20% ਛੂਟ ਆ ਬਈ ਮੇਲੇ ਦੇ। ਠੀਕ ਆ ਜੀ। ਇਹਦੀ ਹੈਗੀ ਆ 132, ਇਹ 'ਤੇ ਵੀ 20% ਛੂਟ ਆ। ਤੇ ਐਵੇਂ ਛੂਟ ਦਿੱਤੀ ਹੋਈ ਆ। ਬਾਕੀ ਪਰਮ ਵਾਲੇ ਆ ਗਏ ਇੱਧਰ ਸਾਰੇ, ਹੈ ਨਾ, ਇੰਪਲੀਮੈਂਟ ਇਹਨਾਂ ਦੇ। ਲਓ ਵੀ,
ਕਿਸਾਨ ਭਰਾ ਨੂੰ ਇੱਕ ਵਾਰ ਗੁਜ਼ਾਰਿਸ਼ ਹੈ, ਤੁਸੀਂ ਕਾਨਫਰੰਸ ਹਾਲ ਦੇ ਅੰਦਰ ਜਾਣਾ ਆ, ਉਸ Dairy special
ਤੇ ਲਓ ਇਹਦੇ ਦੇਸੀ ਗੁੜ ਸ਼ੱਕਰ ਹਨਾ।
ਸੈਮੀਨਾਰ ਹੋ ਰਿਹਾ ਜਿੱਥੇ ਵੀ ਜਿੰਨੇ ਵੀ ਆਵਾਜ਼ ਨੂੰ ਸੁਣ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਤੁਸੀਂ ਕਾਨਫਰੰਸ ਹਾਲ ਦੇ ਵਿੱਚ ਜਾਣਾ ਆ, ਉੱਥੇ ਡੇਅਰੀ ਸਪੈਸ਼ਲ ਸੈਮੀਨਾਰ ਹੋ ਰਿਹਾ ਹੈ।
ਲਓ
ਜਿੰਨੇ ਵੀ ਕਿਸਾਨ ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਡੇਅਰੀ ਨਾਲ ਜਿਹੜੇ ਸੰਬੰਧਿਤ ਨੇ, ਉਹਨਾਂ ਨੇ ਕਾਨਫਰੰਸ ਹਾਲ ਦੇ ਅੰਦਰ ਜਾਣਾ ਹੈ।
ਆਹ ਟਰੈਕਟਰ ਤੇ ਫਿੱਟ ਕੀਤੀ ਹੋਈ ਆ। ਲਓ ਵੀ। ਤੇ ਆਹ ਤੁਹਾਨੂੰ ਆਪਾਂ ਦਿਖਾਤੇ ਪਹਿਲਾਂ ਮਿਨੀ ਰੂਟਾਵੀਟਰ। ਇੱਧਰ KS ਵਾਲੇ ਆ ਗਏ ਜੀ, ਕੰਪੈਨ ਇਹਨਾਂ ਦੀ KS ਵਾਲਿਆਂ ਦੀ। ਲਓ ਜੀ।
ਵੱਖਰੀ ਟੈਕਨੋਲੋਜੀ ਦੇਖ ਰਹੇ ਹੋ।
ਲਓ, ਆ ਗਏ KS ਵਾਲੇ।
ਬਹੁਤ ਸਾਰੇ ਵੱਡੇ ਪ੍ਰਾਈਜ਼ ਜਿੱਤ ਸਕਦੇ ਹੋ, ਬਹੁਤ ਸਾਰੇ ਬੰਪਰ ਪ੍ਰਾਈਜ਼ ਜਿਹੜੇ ਅੱਜ ਹੀ ਇੱਥੋਂ ਅਨਾਉਂਸ ਕੀਤੇ ਜਾਣੇ ਆ।
ਤੇ ਇੱਧਰ ਸੁਪਰ ਸੀਡਰ
ਇਹ ਪ੍ਰਾਈਜ਼
ਆ ਗਏ ਸੁਪਰ ਸੀਡਰ।
ਤੁਹਾਡੇ ਹੋ ਸਕਦੇ ਆ, ਤੁਸੀਂ ਜਿੱਤ ਸਕਦੇ ਹੋ। ਤੇ ਮੈਂ ਦੱਸਣਾ ਚਾਹਾਂਗਾ, ਤੁਸੀਂ ਇਸ ਪ੍ਰਾਈਜ਼ ਨੂੰ ਜਿੱਤਣ ਦੇ ਲਈ
ਤੇ ਆਹ ਆ ਗਈ ਤੇ ਟੋਕੇ ਵਾਲੀ ਮਸ਼ੀਨ। ਤੇ ਆ ਥ੍ਰੈਸ਼ਰ ਆ ਗਿਆ, ਹਾਂ ਨਾਲ ਹੀ ਥ੍ਰੈਸ਼ਰ।
ਫਾਰਮ ਨੂੰ ਫਿਲ ਕਰਨਾ ਹੈ।
ਲਓ ਵੀ।
ਇਹਨਾਂ ਪ੍ਰਾਈਜ਼ ਨੂੰ ਤੁਸੀਂ, ਇਹਨਾਂ ਇਨਾਮਾਂ ਨੂੰ ਤੁਸੀਂ ਜਿੱਤ ਸਕਦੇ ਹੋ। ਠੀਕ 4 ਵਜੇ ਤੋਂ
ਲਓ ਵੀ ਅਮਰ ਵਾਲਿਆਂ ਦੀ ਮਸ਼ੀਨ।
ਅਨਾਉਂਸ ਕੀਤੇ ਜਾਣੇ।
ਤੇ ਇਹ ਤੇ ਮੋਟਰ ਫਿੱਟ ਕਰੀ ਹੋਈ ਆ।
ਹੋ ਸਕਦੇ ਹੋ ਇਹਨਾਂ ਇਨਾਮਾਂ ਦੇ, ਤੇ ਉਹਦੇ ਨਾਲ ਨਾਲ ਹੋਰ ਵੀ ਬਹੁਤ
ਤੇ ਇਹ ਤੇ ਆ ਛੋਟੀਆਂ ਆ ਗਈਆਂ ਨੇ। ਹਾਂ ਨਹੀਂ, ਸੇਮ ਹੀ ਨੇ ਇਹਦੇ ਮੋਟਰ ਮੋਟਰ। ਤੇ ਆ ਆ ਗਿਆ ਜਿਵੇਂ।
ਹੁਣ ਤੱਕ ਅਨਾਉਂਸ ਕਰ ਦਿੱਤੇ ਗਏ ਆ।
ਲਓ ਵੀ।
ਉਹ ਆਪਣਾ ਇਨਾਮ ਲੈ ਕੇ ਜਾ ਚੁੱਕੇ ਆ।
ਤੇ ਆ ਮਿੰਨੀ ਰੂਟਾਵੀਟਰ।
ਸਪਾਂਸਰਸ ਬਾय ਵਿਰਦੀ
ਬਾਕੀ ਇੱਧਰ ਵੀ ਲਓ ਵੀ।
And Land Agro company, ਉਹਨਾਂ ਵੱਲੋਂ ਸਪਾਂਸਰ ਕੀਤੇ ਗਏ ਆ ਐਂਡ
super seeder ਤੇ ਆ ਗਏ ਹਾਲਾ।
ਸਟੀਲ, ਉਹਨਾਂ ਵੱਲੋਂ ਇਹ ਸਪਾਂਸਰ ਕੀਤੇ ਗਏ ਆ।
ਆ ਤਵੀਆਂ ਦੇ ਤਵੇ ਆ ਗਏ, ਬੜੇ ਤੋਂ ਬੜਾ, ਛੋਟੇ ਤੋਂ ਛੋਟਾ।
ਐਗਰੋਟੈਕ, ਉਹਨਾਂ ਵੱਲੋਂ ਸਪਾਂਸਰ ਕੀਤੇ ਗਏ ਆ ਐਂਡ
ਲਓ ਵੀ।
Special thanks goes to Amardeep.
ਤੇ ਆ ਗਈ ਟਰਾਲੀ ਭਾਈ। ਲਓ ਵੀ।
ਇਨਾਮ ਸਪਾਂਸਰ ਕੀਤੇ ਗਏ ਆ, ਉਹਨਾਂ ਦਾ ਸਪੈਸ਼ਲ thanks ਆ।
ਲਓ ਵੀ, ਦੇਖੋ ਵੀ ਟਰਾਲੀ, ਇਹ ਪੀਟੀ ਵਾਲੀ ਤਾਂ ਨਹੀਂ ਹੈਗੀ ਨਾ, ਦੂਜੀ ਹੋਈ ਆ।
ਸਾਈਡਾਂ ਤੇ ਸਾਰੇ ਕਿਤੇ ਹਨਾ, ਤਿੰਨ ਤਰ੍ਹਾਂ ਦੇ ਟੂਲ ਨੇ ਬਾਈ ਜੀ ਇਹਨਾਂ ਦੇ।
ਲੈ ਵੀ।
2K paint ਆ ਜੀ।
2K paint ਆ ਬਾਈ ਕਹਿੰਦਾ, ਤੇ ਟੂਲ ਨੇ ਕਹਿੰਦਾ।
CNC ਸਾਰਾ ਕੰਮ ਹੈ ਜੀ, ਲੇਜ਼ਰ ਕਟਿੰਗ ਆ। ਇਹਦਾ ਵਿਦਆਊਟ ਚੱਕਰ 40 ਸਾਲ
ਸਪੈਸ਼ਲ।
ਅਮਰ ਐਗਰੋਟੈਕ ਤੇ ਅਮਰਦੀਪ ਐਗਰੋ।
ਬਹੁਤ ਜ਼ਿਆਦਾ ਲਾ ਕੇ ਫਿੱਟ ਤੇ ਟੋਟਲ ਲੇਜ਼ਰ ਕਟਿੰਗ ਦੇ ਆ ਲੈ ਵੀ ਵੀਰੇ, ਠੀਕ ਹੈ ਜੀ।
ਜਿੰਨੇ ਵੀ ਕਿਸਾਨ ਭਰਾ ਪਹੁੰਚੇ ਨੇ, ਫਿਲਹਾਲ ਤੁਸੀਂ ਕਾਨਫਰੰਸ ਹਾਲ ਦੇ ਵਿੱਚ ਜਾਣਾ ਆ, ਉੱਥੇ ਡੇਅਰੀ ਸਪੈਸ਼ਲ
ਇਹਦੇ ਅੱਗੇ ਵੀ ਪਿੱਛੇ ਵੀ ਰੱਖਾ
ਦੇਸੀ ਫਰਿੱਜ।
ਸੈਮੀਨਾਰ ਹੋ ਰਿਹਾ, ਜਿਹੜੇ ਵੀ ਡੇਅਰੀ ਨਾਲ ਸੰਬੰਧਿਤ ਸਾਡੇ
ਤੇ
ਇਹ ਵਧੀਆ
ਕਿਸਾਨ ਵੀਰ ਨੇ, ਤੁਸੀਂ
ਹੈ।
ਲਓ ਵੀ ਦੇਸੀ ਫਰਿੱਜ।
ਕਾਨਫਰੰਸ ਹਾਲ ਦੇ ਵਿੱਚ ਜਾਣਾ ਹੈ।
ਦੇਖੋ ਵੀਰੇ, ਅਗਲੇ ਦੀ ਡਿਮਾਂਡ ਤੀ ਹਨਾ, ਡਿਮਾਂਡ ਤੀ।
ਇਹ ਬਹੁਤ ਵਧੀਆ ਚੀਜ਼। ਬੋਤਲ ਦੇ ਅੰਦਰ ਨਾਲੇ ਪਰਦੇ 'ਚ ਹੈ।
ਲਓ ਵੀ, ਤੇ ਆ ਗਈ ਕ੍ਰੇਨ। ਤੇ ਆਹ ਦੇਖੋ ਜਿਵੇਂ ਹੈ ਨਾ। ਲਓ ਵੀ, ਆਹ ਛੋਟੀ ਆ ਗਈ ਤੇ ਆਹ ਵੱਡੀ ਆ ਗਈ ਡਰਾਈਵਰ ਵਾਲੀ। ਲਓ, ਤੇ ਅੱਜ ਸਪਰੇਅ ਵਾਲੇ। ਲਓ,
ਡੇਅਰੀ ਸਪੈਸ਼ਲ ਸੈਮੀਨਾਰ ਹੋ ਰਿਹਾ ਹੈ।
ਕੁਛ ਇਸ ਤਰ੍ਹਾਂ ਦਾ ਸਾਰਾ ਐਗਜੀਬਿਸ਼ਨ ਤੇ ਜੀ ਤੁਹਾਨੂੰ ਆਪਾਂ ਦਿਖਾਇਆ।
ਜਿੰਨੇ ਵੀ ਸਾਡੇ ਕਿਸਾਨ ਭਰਾ ਡੈਰੀ ਨਾਲ ਸੰਬੰਧ ਰੱਖਦੇ ਨੇ, ਤੁਸੀਂ ਕਾਨਫਰੰਸ ਹਾਲ ਦੇ ਵਿੱਚ ਸਪੈਸ਼ਲ ਇਹਦਾ ਸੈਮੀਨਾਰ ਹੋ ਰਿਹਾ ਹੈ, ਤੁਸੀਂ ਉੱਥੇ ਪਹੁੰਚਣਾ ਹੈ ਪਲੀਜ਼।
ਤੇ ਲਓ ਵੀ,
ਜਿੰਨੇ ਵੀ ਸਾਡੇ ਕਿਸਾਨ ਭਰਾ ਐਗਜ਼ੀਬਿਸ਼ਨ ਦੇ ਵਿੱਚ ਇਸ ਐਗਜ਼ੀਬਿਸ਼ਨ ਨੂੰ ਦੇਖਣ ਦੇ ਲਈ, ਇਸ ਐਗਜ਼ੀਬਿਸ਼ਨ ਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੀਆਂ ਮਸ਼ੀਨਰੀ, ਵੱਖਰੇ ਵੱਖਰੇ ਤਰ੍ਹਾਂ ਦੀ ਖੇਤੀਬਾੜੀ ਦੇ ਸੰਦ ਦੇਖਣ ਦੇ ਲਈ ਇੱਥੇ ਪਹੁੰਚੇ ਨੇ, ਸਵਾਗਤ ਹੈ ਤੁਹਾਡਾ। ਹੁਣ ਤੁਸੀਂ ਕਾਨਫਰੰਸ ਹਾਲ ਦੇ ਵਿੱਚ ਜਾਣਾ ਆ, ਉੱਥੇ ਡੈਰੀ ਸੰਬੰਧਿਤ ਸੈਮੀਨਾਰ ਹੋ ਰਿਹਾ ਹੈ।
ਤੇ ਲਓ ਵੀ,
ਜਿੰਨੇ ਵੀ
ਲੈ ਵੀ ਅੱਗੇ ਆ ਗਏ ਡਪਲਪ ਵਾਲੇ। ਤੇ ਇਹ ਹੈਗੀ 10 ਬਾਈ 10 185। ਤੇ ਆ ਰੂਟਾਵੀਟਰ 13 12 ਬਾਈ 12।
ਓਕੇ, ਅਗਲਾ ਪ੍ਰਾਈਜ਼ ਜਿੱਤ ਰਹੇ ਨੇ ਮਨਦੀਪ ਸਿੰਘ ਜੀ, ਜਿਨ੍ਹਾਂ ਨੇ ਸਾਡਾ ਪੇਜ ਲਾਈਕ ਕੀਤਾ ਹੈ, ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਫੋਲੋ ਕੀਤਾ ਹੈ, ਮਨਦੀਪ ਸਿੰਘ ਜੀ।
ਇਹਦਾ ਪ੍ਰਾਈਜ਼ ਹੈਗਾ 330, 50 ਦਾ ਡਿਸਕਾਊਂਟ। ਲਓ, ਲਓ ਵੀ,
ਮਨਦੀਪ ਸਿੰਘ ਜੀ, ਜਿੱਥੇ ਵੀ ਆਵਾਜ਼ ਨੂੰ ਸੁਣਦੇ ਆ, ਤੁਸੀਂ ਆਪਣਾ ਪ੍ਰਾਈਜ਼ ਲੈ ਕੇ ਜਾ ਸਕਦੇ ਹੋ, ਤੁਸੀਂ ਇਨਾਮ ਜਿੱਤ ਗਏ ਹੋ। ਇਦਾਂ ਹੀ ਬਹੁਤ ਸਾਰੇ ਇਨਾਮ ਨਿਕਲਣਗੇ ਤੇ ਤੁਸੀਂ ਇਹਨਾਂ
ਆਓ ਵੀ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਇਨਾਮਾਂ ਨੂੰ ਜਿੱਤ ਸਕਦੇ ਹੋ।